ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ 15 ਨਵੰਬਰ ਨੂੰ ਜੋ ਜਿਹੜੇ ਨਾਨਕ ਨਾਮ ਦੇਵਾ ਸੰਗਤ ਜਿਹੜੀ ਆ ਸੰਸਾਰ ਦੇ ਵਿੱਚ ਗੁਰਨਾਨਦ ਸਾਹਿਬ ਜੀ ਦਾ ਆਪਮਰਗ ਨਾਰਹੀ ਹੈ ਉਹਦੇ ਸੰਬੰਧ ਦੇ ਵਿੱਚ ਅਜੇ ਰਾਜ ਸੰਵਿਧਾਨਕ ਕਮੇਟੀ ਹਰ ਸਾਲ ਦੀ ਤਰ੍ਹਾਂ ਤਾਂ ਕਰੀਏ ਤੂੰ ਜਿੱਥਾ ਜਿਹੜਾ ਤੇਰੇ ਵਾਲੇ ਬੰਦੇ ਨੂੰ ਤਾਂ ਮਰ ਜੀ ਨਹੀਂ ਦਿੰਦਾ ਸਾਰੀ ਰਾਤ ਫੋਨ ਕਰਦਾ ਰਹਿੰਦਾ ਮੇਰੇ ਪੁੱਤ ਹਾਂ ਸਾਰੀਆਂ ਲੈ ਆਲਾ ਤੂੰ ਇੰਨੇ ਦਾ ਫਰੇਮ ਬਣਾਣਾ ਹੈ ਦੇ ਤੌਰ ਤੇ ਸਰਕਾਰ ਚ ਟੈਨਸ਼ਨ ਨਾ ਲੱਗੇ ਤੇ ਡਿਪਟੀ ਲੀਡਰ ਦੇ ਤੌਰ ਤੇ ਸੰਦੀਪ ਕੋਚ ਜਿਹੜੇ ਕਿਥੇ ਇੱਕ ਲੋਟ 3 ਤੇ 4 ਤੇ ਜਰਾਰੀ 763 ਜਿਹੜੇ ਜੱਤਲੀ ਹੈ ਜਿਨ੍ਹਾਂ ਨੂੰ ਵਿਜੇ ਲੱਗੇ ਆ ਉਹ ਗੁਰਦ ਆਮਾਂ ਦੀ ਪਾਸਤਾ ਦੀ ਗੁਰਦ ਆਮਾਂ ਦੀ ਯਾਤਰਾ ਕਰਨਗੇ ਤੇ 23 ਤਰੀਕ ਨੂੰ ਜਿਹੜਾ ਜਥਾ ਜਿਹੜਾ ਵਾਸੀ ਕਰੇਗਾ ਉਹਦੇ ਨਾਲ ਸਾਡੇ ਪ੍ਰਬੰਧਕ ਤੌਰ ਤੇ ਵੀ ਸ੍ਰੋਮਣੀ ਕਮੇਟੀ ਦੇ ਅੰਜਾਬ ਜਾ ਰਹੇ ਆ ਸੇਵਾਦਾਰ ਜਾ ਰਹੇ ਆ ਇਹ ਵੀ ਅੱਗੇ ਉੱਥੇ 23 ਨਿਸ਼ਾਨ ਸਾਹਿਬ ਵੀ ਜਿਹੜੀ ਸੰਭਾਲ ਦੇ ਲਈ ਚੋਲੇ ਜਿਹੜੇ ਆ 23 ਉਹ ਵੀ ਲੈ ਕੇ ਜਾ ਰਹੇ ਆ ਇਸੇ ਤਰ੍ਹਾਂ ਕਕਾਰ ਜਿਹੜੇ ਅਮਰ ਸਚਾਰ ਦੇ ਲਈ ਕਕਾਰ ਜਿਹੜੇ ਆ ਉਹ ਵੀ ਨਾਲ ਜਾ ਰਹੇ ਬਾਕੀ ਇੰਤਜ਼ਾਮ ਜਿੱਦਾਂ ਸਰਕਾਰ ਜਿੰਨਾ ਜਿੰਨਾ ਦੇਣਾ ਉਹ ਤਾਂ ਨੇ ਸਰੂਪੇ ਵਗੈਰਾ ਵੀ ਲੋਈਆਂ ਉਹ ਵੀ ਨਾਲ ਲੈ ਕੇ ਜਾ ਰਹੇ ਮਰਿਆ ਵੇ ਕਿਉਂਕਿ ਸੋਨੀ ਕਮੇਟੀ ਸਿੱਖਾ ਦੀ ਯੂਨੀ ਪਾਰਲੀਮੈਂਟ ਤੇ ਇਹਦੇ ਪੁਖਤਾ ਪ੍ਰਵਾਨ ਜਿਹੜੇ ਸਾਰੇ ਦੇ ਸਾਰੇ ਜੱਥੇ ਦੇ ਕੀਤੇ ਗਏ ਆ ਤੇ ਮੈਂ ਅਰਦਾਸ ਕਰਦਾ ਕਿ ਜੱਥਾ ਆਪਣੀ ਆਸਤਾ ਦੇ ਨਾਲ ਸ਼ਰਧਾ ਦੇ ਨਾਲ ਸਾਰੇ ਗੁਰਦੁਆਮਾਂ ਦੀ ਯਾਤਰਾ ਕਰਕੇ ਸਾਰੇ ਦੇ ਸਾਰੇ ਜਿਹੜੇ 23 ਤਰੀਕ ਨੂੰ ਵਾਪਸ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਨਨ ਸਾਹਿਬ ਜਿਵੇਂ ਕਿ ਹਰ ਸਾਲ ਵੀਜ਼ੇ ਗੜੇ ਸਰਦਾਲੂ ਪੁੰਦੇ ਨੇ ਕਿ ਬਤ ਕੋਲ ਲੱਗਣ ਪਰ ਨਹੀਂ ਲੱਗਦੇ ਨਿਰਾਸ਼ ਹੁੰਦੇ ਨੇ ਲੱਗਦਾ ਕਿ ਐਸਜੀਪੀਸੀ ਕੋਲ ਕਦਮ ਨਹੀਂ ਚੁੱਕ ਪਾਉਂਦੇ ਉਹਨਾਂ ਸੰਤਾ ਨੂੰ ਕੀ ਅਫਰਦ ਇਹ ਚਾਹ ਕਮਨ ਦੁਖੀ ਹੁੰਦਾ ਕਿਉਂਕਿ 3000 ਦਾ ਕੋਟਾ ਜਿਹੜਾ ਹੈ ਪਾਕਿਸਤਾਨ ਸਰਕਾਰ ਨੇ ਵੀ ਕਿਹਾ ਹੈ ਤੇ ਪਾਕਿਸਤਾਨ ਦੀ ਜਿਹੜੀ ਸੈਕੂਰਿਟੀ ਬੰਦ ਕਮੇਟੀ ਉਹਨੇ ਵੀ ਕਿਹਾ ਹੈ ਪਰ ਮਾਨੂੰ ਬੜਾ ਦੁੱਖ ਲੱਗਦਾ ਕਿ ਅਸੀਂ 244 ਜਿਹੜੇ ਵੀਜ਼ਾ ਲੱਗਣ ਦੇ ਲਈ ਪਾਸਪੋਰਟ ਭੇਜੇ ਸੀ ਤੇ 763 ਸਾਰੇ ਵੀਜ਼ੇ ਲੱਗੇ ਆ ਤੇ 1481 ਜਿਹੜੇ ਆ ਉਹਨਾਂ ਦੇ ਪਾਸਪੋਰਟ ਰਜੈਕਟ ਹੋਏ ਵੀਜ਼ੇ ਨਹੀਂ ਲੱਗੇ ਪਰ ਉਹਨਾਂ ਦਾ ਸਹੀ ਮੁੱਦਾ ਨਹੀਂ ਪਤਾ ਲੱਗਦਾ ਪਰ ਪ੍ਰਧਾਨ ਜੀ ਨੇ ਜਦੋਂ ਅੰਤਰ ਕਮੇਟੀ ਦੀ ਪਾਕਿਸਤਾਨ ਮੀਟਿੰਗ ਹੋਈ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇੱਕ ਡੈਪਿਊਟੇਸ਼ਨ ਪਾਕਿਸਤਾਨ ਐਂਬੈਸਡਰ ਨੂੰ ਭਜਾ ਕੇ ਮਿਲੇਗਾ ਅੰਮ੍ਰਿਤ ਪ੍ਰਧਾਨ ਜੀ ਨੇ ਵੀ ਕਿਹਾ ਕਿ ਪਾਕਿਸਤਾਨ ਸਰਕਾਰ ਦੇ ਨਾਲ ਜਿਹੜਾ ਖਾ ਬੋਰਡ ਹੈ ਰਾਣਾ ਜੀ ਦੇ ਨਾਲ ਸਾਰੀ ਗੱਲਬਾਤ ਕੀਤੀ ਜਾਵੇ ਕਿਉਂਕਿ ਖੱਜਲ ਖਵਾਰੀ ਨਾ ਹੋਵੇ ਜੇ ਸਾਨੂੰ ਇੰਨੇ ਹੀ ਵੀ ਜਿਹੜੇ ਦਿਨ ਤੱਕ ਹੀ ਉਹਨੇ ਪਾਸਪੋਰਟ ਭੇਜੀ ਹੈ ਤੇ ਇਹਦੇ ਲਈ ਸਾਰੀ ਗੱਲਬਾਤ ਪਾਕਿਸਤਾਨ ਸਰਕਾਰ ਨਾਲ ਵੀ ਕੀਤੀ ਜਾਵੇ ਕਿ ਤਪਾਸਾ ਐਮਬੈਸੀ ਦੇ ਵਿੱਚ ਵੀ ਜਰਾ ਭੇਜਿਆ ਜਾਵੇ ਇੱਕ ਕਮੇਟੀ ਬਣਾ ਲਈ ਠੀਕ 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 ਚਲੋ ਠੀਕ ਹੈ ਥੋੜਾ ਜਿਹਾ ਪ੍ਰਦੀਪ ਸਾਈਡ ਤੋਂ ਫਰੇ ਇੱਧਰ ਨੂੰ ਮੁੜ ਕਰੋ ਬਿਲਕੁਲ ਸਿੱਧੀ ਫੇ ਹਾਂ ਮੇਰੇ ਤੋਂ ਪਹਿਲਾਂ ਸਾਡੇ ਮਨਨ ਸਾਹਿਬ ਜੀ ਚਾਹੁੰਦਾ ਸੀ ਸਾਰੀ ਗੱਲ ਹਣੀ ਹੱਥ ਗੱਲ ਇਹੋਈ ਜਿੰਨੇ ਅਸੀਂ ਉਹ ਮੰਗਦੇ ਆ ਇਹ ਉਹਨੇ ਪੱਤਿਏ ਸੰਗਤ ਦੇ ਬਹੁਤ ਫਰਾਮ ਹੋਈ ਆ ਜੇ ਕਿਸੇ ਜਿਹੜਾ ਸਾਡੇ ਸਾਡੇ ਤੇ ਨਾਉਂਦੇ ਉਹ ਥੱਲੇ ਕਰ ਲੋ ਡੇਲੀ ਪੋਸਟ ਸਾਡਾ ਕੋਈ ਵੀ ਚਰਗੋਲਦਾ ਨਹੀਂ ਆਈ ਉਹ ਤੋਂ ਤਾਂ ਕੋਈ ਮੈਸੇਜ ਨਹੀਂ ਭੇਜਦੇ ਮੈਸੇਜ ਦੀ ਮਰਜ਼ੀ ਲੋ ਚਾਹੇ ਨਾਲ ਨੂੰ ਜਾਂ ਘੱਟ ਕਰ ਪਰ ਫਿਰ ਵੀ ਉਹ ਸਰਕਾਰ ਨਾਲ ਜਿੱਦਾਂ ਪ੍ਰਧਾਨ ਜੀ ਨੇ ਰੈਕਟਰ ਚ ਗੱਲ ਕੀਤੀ ਹੈ ਪ੍ਰਧਾਨ ਜੀ ਅੱਗੇ ਜਾ ਕੇ ਗੱਲ ਕਰਨ ਨੂੰ ਮੈਸੇਜ ਦਾ ਨਾ ਕਿਹਾ ਤਾਂ ਬਨਸਾ ਹੋਣਾ ਉਹ ਤੋਂ ਉਹਦੀ ਸਰਕਾਰ ਨਾਲ ਉਸ ਨਾਲ ਗੱਲ ਕਰਾਂਗੇ ਜਾ ਕੇ ਮੈਂ ਕਹਿੰਦਾ ਇਦਾਂ ਗੱਲ ਕਰਨੀ ਚਾਹੀਦੀ ਹੈ ਸਰਕਾਰ ਨਾਲ ਸਾਡੀ ਜਿਹੜੇ ਲੋਕੀਂ ਗੱਲ ਕਰਦੇ ਨੇ ਨਾ ਨਾ ਆਉਂਦੇ ਹੋਰ ਕਰਨੀ ਮੈਂ ਤੇ ਅਤੀ ਧੰਨਵਾਦੀ ਆ ਸਰਦਾਰ ਹਜਿੰਦਰ ਸਿੰਘ ਧੰਮੀ ਸਾਹਿਬ ਦਾ ਜਿਹਨੇ ਮੇਨੂੰ ਮੁੱਖ ਮਤਲਬ ਸੇਵਾਦਾਰ ਕਰਕੇ ਇਸੋ ਜਿਹਾ ਜਸੇ ਦਿਖਾਈ ਕਰਨਵਾਤਾ ਮਤਲਬ ਤੋੜਿਆ ਤੋੜ ਲਗੇ ਮਾਦੀ ਧੰਨਵਾਦੀ ਆ ਤੇ ਸੈਕਟਰ ਸਾਹਿਬ ਦਾ ਵੀ ਨਾ ਸੱਚੇ ਬਾਦਸ਼ਾਹ ਤੁਹਾਨੂੰ ਚੜ੍ਹਦੀ ਪਾਣ ਕਲਾ ਦੀ ਬਖਸ਼ੇ ਤੇ ਮੈਂ ਅਤੀ ਧੰਨਵਾਦੀ ਆ ਸਰਦਾਰ ਸਤਜੀਤ ਸਿੰਘ ਜਿਹੜਾ ਸਾਰੇ ਮੇਰੇ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਗੁਰੂ ਆਰਾਮ ਨੂੰ ਤੁਸੀਂ ਇਹਨਾਂ ਮੰਨ ਦਿੱਤਾ ਇਹ ਸਮਾਨ ਦੇ ਮੁਕਾਬਲੇ ਪਰ ਗੁਰੂ ਆਰਾਮ ਦਾ ਸੱਚੇ ਪਾਤਸ਼ਾਹ ਦੇ ਮਿਹਰ ਭਰਿਆ ਪਰਦੇਸਾਂ ਚੈਨਗਲ ਕਰਨੇ ਬਾਦ ਨਾਲ ਨਾਮਕ ਨਾਮ ਚੜ੍ਹਦੀ ਕਲਾ ਤੇ ਭਾਲੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਨਣ ਜੀ